ਇੱਕ ਦੇਸ਼ ਇੱਕ ਟੈਕਸ ਲਾਗੂ ਕਰਨ ਲਈ ਜੀਐਸਟੀ ਬਿੱਲ ਰਾਜ ਸਭਾ ਵਿੱਚ ਪੇਸ਼। ਬਿੱਲ ਤਹਿਤ ਦੇਸ਼ ਭਰ ਅੰਦਰ ਗੁੱਡਜ਼ ਐਂਡ ਸਰਵਿਸ ਟੈਕਸ ਅਠਾਰਾਂ ਫੀਸਦੀ ਰੱਖਣ ਦੀ ਚਰਚਾ। ਉਧਰ ਪੰਜਾਬ ਕੈਬਨਿਟ ਦੀ ਦਸ ਅਗਸਤ ਨੂੰ ਹੋਣ ਵਾਲੀ ਬੈਠਕ 'ਚ ਹਲਦੀ, ਜੀਰਾ, ਅਜਵਾਇਨ, ਕਾਲੀ ਮਿਰਚ ਤੇ ਧਨੀਏ ਤੋਂ ਵੈਟ ਘਟਾਉਣ ਬਾਰੇ ਹੋ ਸਕਦਾ ਹੈ ਫੈਸਲਾ। ਸਥਾਨਕ ਸਰਕਾਰਾਂ ਬਾਰੇ ਮੰਤਰੀ ਅਨਿਲ ਜੋਸ਼ੀ ਨੇ ਪਿਛਲੀ ਕੈਬਨਿਟ ਬੈਠਕ 'ਚ ਉਨ੍ਹਾਂ ਉਤਪਾਦਾਂ ਤੋਂ ਵੈਟ ਨਾ ਹਟਾਏ ਜਾਣ ਦੇ ਵਿਰੋਧ ਵਿੱਚ ਕੀਤਾ ਸੀ ਕੈਬਨਿਟ ਮੀਟਿੰਗ ਦੇ ਬਾਈਕਾਟ ਦਾ ਐਲਾਨ।
ਬਜਟ ਸੈਸ਼ਨ ਦੇ ਵਿੱਚ ਆਪਾਂ ਉਹਨੂੰ ਪਾਸ ਕਰਨ ਵਾਸਤੇ ਅਨਾਉਂਸ ਕਰ ਦਿੱਤਾ ਕਿ ਇਹ ਪਾਸ ਹੈ। ਉਸ ਤੋਂ ਬਾਅਦ ਆਟੋਮੈਟਿਕਲੀ ਬਿਨਾਂ ਕਹਿਣ ਦੇ ਹੀ ਇਹ ਕੈਬਨਿਟ 'ਚ ਆ ਜਾਣਾ ਚਾਹੀਦਾ ਸੀ, ਕਿਉਂਕਿ ਕੈਬਨਿਟ 'ਚੋਂ ਪਾਸ ਨਹੀਂ ਸੀ। ਪਰ ਜਦੋਂ ਮੈਨੂੰ ਲੱਗਾ ਕਿ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਤਾਂ ਫਿਰ ਮੈਂ ਪਿਛਲੀ ਬੈਠਕ ਦੇ ਵਿੱਚ ਜਿਹੜਾ ਵਾ ਉਸ ਤੋਂ ਪਹਿਲਾਂ ਹੀ ਇੱਕ ਦਿਨ ਕਿਹਾ ਸੀ ਵੀ ਮੈਂ ਫਿਰ ਜੇ ਕੋਈ ਇਹ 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 ਗੱਲ ਹੈ ਤਾਂ ਫਿਰ ਆਉਣ ਦਾ ਹੀ ਨਹੀਂ ਫਾਇਦਾ ਕੋਈ।
ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ 'ਚ ਸਰਕਾਰ ਤੇ ਡਰਾ ਧਮਕਾ ਕੇ ਪ੍ਰਚਾਰਕਾਂ ਨੂੰ ਚੁੱਪ ਕਰਵਾਉਣ ਦੇ ਇਲਜ਼ਾਮਾਂ ਤੇ ਸੀਨੀਅਰ ਅਕਾਲੀ ਲੀਡਰ ਬੀਬੀ ਜਗੀਰ ਕੌਰ ਦਾ ਪਲਟਵਾਰ। ਕਿਹਾ, ਜੋ ਕਿਸੇ ਦੇ ਡਰਾਏ ਦਬ ਜਾਵੇ ਉਹ ਨਹੀਂ ਹੋ ਸਕਦਾ ਸੱਚਾ ਸਿੱਖ। ਸਿੱਖ ਧਰਮ ਪ੍ਰਚਾਰਕ ਗਿਆਨੀ ਅਮਰੀਕ ਸਿੰਘ ਨੇ ਏਬੀਪੀ ਸਾਂਝਾ ਨਾਲ ਖਾਸ ਗੱਲਬਾਤ ਦੌਰਾਨ ਸਿੱਖ ਧਰਮ ਪ੍ਰਚਾਰਕ ਗਿਆਨੀ ਅਮਰੀਕ ਸਿੰਘ ਨੇ ਲਗਾਏ ਸੀ ਸਿਆਸਤਦਾਨਾਂ ਵੱਲੋਂ ਚੁੱਪ ਕਰਵਾਉਣ ਦੇ ਇਲਜ਼ਾਮ।
ਜਿਹੜਾ ਬੰਦਾ ਕਿਸੇ ਦੇ ਕਹਿਣ ਤੇ ਕਹਿੰਦਾ ਮੈਂ ਦੱਬ ਗਿਆ, ਉਹ ਸੱਚਾ ਕਿੱਦਾਂ ਹੋ ਸਕਦਾ? ਉਹ ਸੱਚਾ ਹੋ ਹੀ ਨਹੀਂ ਸਕਦਾ, ਉਹ ਸਿੱਖ ਹੀ ਨਹੀਂ ਹੋ ਸਕਦਾ। ਸੋ ਉਹ ਤੇ ਮਕਾਰ ਲੋਕ ਨੇ, ਵਿਕਾਊ ਲੋਕ ਨੇ। ਇਹਦਾ ਮਤਲਬ ਜਿਹੜਾ ਉਹਨੂੰ ਖਰੀਦੇਗਾ, ਉਹਦੇ ਮਗਰ ਬੋਲ ਪਏਗਾ।
ਮੈਨੂੰ ਵੀ ਧਮਕਾਇਆ ਗਿਆ, ਬਹੁਤ ਲੋਕਾਂ ਨੂੰ ਧਮਕਾਇਆ ਗਿਆ, ਉਹਨਾਂ ਦੇ ਪਰਿਵਾਰਕ ਰਿਸ਼ਤਿਆਂ ਨੂੰ ਪਰੇਸ਼ਾਨ ਕੀਤਾ ਗਿਆ।
ਕਿਸ ਨੇ ਧਮਕਾਇਆ ਤੇ ਕਿਸ ਤਰੀਕੇ ਨਾਲ?
ਜਿਨ੍ਹਾਂ ਨੇ ਜਿਨ੍ਹਾਂ ਨੂੰ ਆ ਕੇ ਗੱਲ ਕਰਨ ਦਾ ਵੀ ਮੌਕਾ ਨਾ ਮਿਲ ਸਕਿਆ, ਸੰਗਤਾਂ ਨੇ ਉਹਨਾਂ ਦਾ ਵਿਰੋਧ ਕੀਤਾ, ਉਹ ਜੋ ਚਿਹਰੇ ਨੇ।
ਵੀਡੀਓ ਵਿਵਾਦ ਵਿੱਚ ਫਸੇ ਸਾਂਸਦ ਭਗਵੰਤ ਮਾਨ ਬਾਰੇ ਰਿਪੋਰਟ ਸੌਂਪਣ ਲਈ ਨੌ ਮੈਂਬਰੀ ਜਾਂਚ ਕਮੇਟੀ ਨੂੰ ਸਪੀਕਰ ਨੇ ਦਿੱਤਾ ਹੋਰ ਦੋ ਹਫ਼ਤਿਆਂ ਦਾ ਸਮਾਂ। ਅੱਜ ਤੈਅ ਤਾਰੀਖ ਤੇ ਰਿਪੋਰਟ ਸੌਂਪਣ 'ਚ ਨਾਕਾਮਯਾਬ ਰਹੀ ਕਮੇਟੀ। ਅੱਜ ਤਿੰਨ ਅਗਸਤ ਤੋਂ ਦੋ ਹਫ਼ਤੇ ਯਾਨੀ ਕਿ ਸਤਾਰਾਂ ਅਗਸਤ ਤੱਕ ਦਾ ਸਮਾਂ, ਜਦਕਿ ਮੌਨਸੂਨ ਸੈਸ਼ਨ ਬਾਰਾਂ ਅਗਸਤ ਨੂੰ ਹੋ ਜਾਏਗਾ ਖਤਮ। ਪੂਰਾ ਸੈਸ਼ਨ ਲੋਕ ਸਭਾ ਦੀ ਕਾਰਵਾਈ 'ਚ ਹਿੱਸਾ ਨਹੀਂ ਲੈ ਸਕਣਗੇ ਮਾਨ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਵਿਦਿਆਰਥੀ ਚੋਣਾਂ ਨੂੰ ਮਿਲੀ ਹਰੀ ਝੰਡੀ। ਵਿਦਿਆਰਥੀ ਲੀਡਰਾਂ ਅਤੇ ਚੰਡੀਗੜ੍ਹ ਪੁਲਿਸ ਦੀ ਬੈਠਕ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ ਨੇ ਦਿੱਤੀ ਇਜਾਜ਼ਤ। ਕੁਝ ਮਹੀਨੇ ਪਹਿਲਾਂ ਹੋਈਆਂ ਹਿੰਸਕ ਵਾਰਦਾਤਾਂ ਕਾਰਨ ਚੋਣਾਂ ਰੱਦ ਕਰਵਾਉਣ ਦੀ ਹੋ ਰਹੀ ਸੀ ਮੰਗ। ਕਿੰਗਸਟਨ ਟੈਸਟ ਦੇ ਚੌਥੇ ਦਿਨ ਮੀਂਹ ਬਣਿਆ ਅੜਿੱਕਾ, ਟੀਮ ਇੰਡੀਆ ਜਿੱਤ ਤੋਂ ਛੇ ਵਿਕਟ ਦੂਰ। ਮੀਂਹ ਕਾਰਨ ਚੌਥੇ ਦਿਨ ਦਾ ਖੇਡ ਬੰਦ ਹੋਣ ਤੱਕ ਵੈਸਟ ਇੰਡੀਜ਼ ਨੇ ਚਾਰ ਵਿਕਟ ਗਵਾ ਕੇ ਬਣਾਏ ਅੜਤਾਲੀ ਰਨ। ਭਾਰਤ ਕੋਲ ਦੋ ਸੌ ਛਪੰਜਾ ਰਨ ਦੀ ਲੀਡ।